16 ਘੰਟਿਆਂ ਵਿੱਚ ਕਰੇਗਾ ਕਿਡਨੀ ਨੂੰ ਬਿਲਕੁਲ ਸਾਫ਼। Sehat Punjab Di channel ਵੇਖ ਰਹੇ ਦਰਸ਼ਕਾਂ ਦਾ ਦੋਸਤੋ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਸਰੀਰ ਦੇ ਮੁੱਖ ਅੰਗਾਂ ਵਿੱਚੋਂ ਇੱਕ ਹੈ ਕਿਡਨੀ। ਘਰ ਵਿੱਚ ਜਿਵੇਂ ਪਾਣੀ ਦੇ ਫਿਲਟਰ ਨੂੰ ਤੁਸੀਂ ਹਮੇਸ਼ਾ ਸਾਫ਼ ਰੱਖਦੇ ਹੋ, ਉਸੇ ਤਰ੍ਹਾਂ ਹੀ ਦੋਸਤੋ ਸਰੀਰ ਵਿੱਚ ਕਿਡਨੀ ਨੂੰ ਵੀ ਸਾਫ਼ ਰੱਖਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹ ਖੂਨ ਨੂੰ ਫਿਲਟਰ ਕਰਦੀ ਹੈ ਅਤੇ ਇਸ ਦੇ ਨਾਲ-ਨਾਲ ਖੂਨ ਨੂੰ ਸਾਫ਼ ਕਰਕੇ ਪਿਸ਼ਾਬ ਦੇ ਜ਼ਰੀਏ ਸਰੀਰ ਵਿੱਚੋਂ ਸਾਰੀ ਗੰਦਗੀ ਨੂੰ ਬਾਹਰ ਕੱਢਦੀ ਹੈ। ਇਸ ਦੇ ਨਾਲ ਦੋਸਤੋ ਅਕਸਰ ਇਹ ਸਰੀਰ ਵਿੱਚ ਦਿਲ ਅਤੇ ਲੀਵਰ ਨੂੰ ਹੀ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਪਰ ਜੇਕਰ ਦੋਸਤੋ ਕਿਡਨੀ ਦੀ ਸਫਾਈ ਚੰਗੀ ਤਰ੍ਹਾਂ ਨਾ ਹੋਵੇ ਤਾਂ ਇਸ ਦੇ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ, ਜੋ ਦੋਸਤੋ ਬਲੱਡ ਨੂੰ ਸਾਫ਼ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਤੋਂ ਵੀ ਬਚਾਉਂਦੀ ਹੈ। ਜੇਕਰ ਦੋਸਤੋ ਪਿਸ਼ਾਬ ਰੁਕ-ਰੁਕ ਕੇ ਆਉਂਦਾ ਹੈ ਤੇ ਇਸ ਦੇ ਨਾਲ-ਨਾਲ ਪੇਟ ਦੇ ਸੱਜੇ ਜਾਂ ਖੱਬੇ ਪਾਸੇ ਅਸਹਿਣ ਦਰਦ ਹੁੰਦਾ ਹੈ, ਪਿਸ਼ਾਬ ਵਿੱਚ ਰੁਕਾਵਟ ਆਉਂਦੀ ਹੈ, ਬੁਖਾਰ ਦੇ ਨਾਲ-ਨਾਲ ਕਦੇ-ਕਦੇ ਉਲਟੀ ਆਉਂਦੀ ਹੈ ਤੇ ਇਸ ਦੇ ਨਾਲ-ਨਾਲ ਪੇਟ ਸੰਬੰਧਿਤ ਬਿਮਾਰੀਆਂ ਰਹਿੰਦੀਆਂ ਹਨ, ਤਾਂ ਇਹ ਸਾਰੀਆਂ ਦੋਸਤੋ ਤੁਹਾਨੂੰ ਕਿਡਨੀ ਦੀ ਸਮੱਸਿਆ ਕਰਕੇ ਹੀ ਹੁੰਦੀਆਂ ਹਨ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਦੱਸਿਆ ਗਿਆ ਨੁਸਖਾ ਤੁਹਾਡੀ ਕਿਡਨੀ ਨੂੰ ਬਿਲਕੁਲ ਸਾਫ਼ ਕਰ ਦੇਵੇਗਾ। ਆਯੁਰਵੈਦ ਵਿੱਚ ਬਹੁਤ ਸਾਰੇ ਅਜਿਹੇ ਉਪਾਅ ਦੱਸੇ ਗਏ ਹਨ ਜਿਸ ਦੇ ਨਾਲ ਤੁਸੀਂ ਆਪਣੀ ਕਿਡਨੀ ਨੂੰ ਬਿਲਕੁਲ ਸਾਫ਼ ਕਰ ਸਕਦੇ ਹੋ ਅਤੇ ਆਉਣ ਵਾਲੇ ਸਮੇਂ ਵਿੱਚ ਦੋਸਤੋ ਤੁਸੀਂ ਆਪਣੀ ਕਿਡਨੀ ਨੂੰ ਹੋਰ ਵੀ ਕਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾ ਸਕਦੇ ਹੋ, ਕਿਉਂਕਿ ਦੋਸਤੋ ਅਸੀਂ ਜਿੰਨਾ ਹੀ ਕੁਦਰਤ ਦੇ ਨੇੜੇ ਹੋ ਕੇ ਰਹਾਂਗੇ, ਓਨਾ ਹੀ ਬਿਮਾਰੀਆਂ ਤੋਂ ਦੂਰ ਰਹਾਂਗੇ। ਅੱਜ ਦੀ ਵੀਡੀਓ ਵਿੱਚ ਦੋਸਤੋ ਅਸੀਂ ਤੁਹਾਨੂੰ ਦੋ ਨੁਸਖੇ ਦੱਸਾਂਗੇ ਜੋ ਕਿ ਬਣਾਉਣੇ ਵੀ ਬਹੁਤ ਸੌਖੇ ਹਨ ਅਤੇ ਇਸ ਦੇ ਨਾਲ-ਨਾਲ ਸਸਤੇ ਵੀ ਹਨ। ਇਹ ਬਹੁਤ ਜ਼ਿਆਦਾ ਅਸਰਦਾਰ ਨੁਸਖੇ ਹਨ ਕਿਉਂਕਿ ਦੋਸਤੋ ਆਯੁਰਵੈਦ ਵਿੱਚੋਂ ਇਹ ਨੁਸਖੇ ਲਏ ਗਏ ਹਨ। ਦੂਜੇ ਨੁਸਖੇ ਨੂੰ ਦੋਸਤੋ ਤੁਸੀਂ 10 ਤੋਂ 15 ਦਿਨਾਂ ਵਿੱਚ ਸਿਰਫ ਇੱਕ ਵਾਰ ਹੀ ਵਰਤਣਾ ਹੈ। ਇਸ ਦੇ ਨਾਲ ਤੁਹਾਡੀ ਕਿਡਨੀ ਬਿਲਕੁਲ ਸਾਫ਼ ਰਹੇਗੀ। ਤਾਂ ਆਓ ਹੁਣ ਆਪਾਂ ਗੱਲ ਕਰਦੇ ਹਾਂ ਪਹਿਲੇ ਉਪਾਅ ਬਾਰੇ। ਸਭ ਤੋਂ ਪਹਿਲਾਂ ਦੋਸਤੋ ਸਾਨੂੰ ਚਾਹੀਦਾ ਹੈ ਹਰਾ ਧਨੀਆ। ਜਿਵੇਂ ਕਿਡਨੀ ਸਰੀਰ ਨੂੰ ਸਾਫ਼ ਕਰਦੀ ਹੈ, ਉਵੇਂ ਹੀ ਦੋਸਤੋ ਧਨੀਆ ਕਿਡਨੀ ਨੂੰ ਸਾਫ਼ ਕਰਦਾ ਹੈ। ਕਿਡਨੀ ਦੀ ਸਫਾਈ ਲਈ ਧਨੀਆ ਬੇਹੱਦ ਫਾਇਦੇਮੰਦ ਮੰਨਿਆ ਜਾਂਦਾ ਹੈ, ਕਿਉਂਕਿ ਹਰੇ ਧਨੀਏ ਵਿੱਚ ਪਾਏ ਜਾਣ ਵਾਲੇ ਤੱਤ ਸਾਡੀ ਕਿਡਨੀ ਦੀ ਸਫਾਈ ਕਰਦੇ ਹਨ ਅਤੇ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦੇ ਹਨ। ਬਸ ਤੁਸੀਂ ਦੋਸਤੋ ਥੋੜੀ ਜਿਹੀ ਮਾਤਰਾ ਵਿੱਚ ਧਨੀਏ ਦਾ ਇਸਤੇਮਾਲ ਕਰਨਾ ਹੈ। ਇਸ ਦੇ ਨਾਲ ਅਸੀਂ ਲੈਣਾ ਹੈ ਦੋਸਤੋ ਜੀਰਾ। ਜੀਰਾ ਬਿਲਕੁਲ ਦੋਸਤੋ ਸੁੱਕਿਆ ਹੋਇਆ ਹੋਣਾ ਚਾਹੀਦਾ, ਉਸ ਦੇ ਵਿੱਚ ਸਿੱਲ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਇੱਕ ਛੋਟੀ ਕੌਲੀ ਵਿੱਚ ਤੁਸੀਂ ਥੋੜਾ ਜਿਹਾ ਜੀਰਾ ਪਾ ਲੈਣਾ ਹੈ ਅਤੇ ਉਸ ਦੇ ਨਾਲ ਸਾਨੂੰ ਜੋ ਚੀਜ਼ ਚਾਹੀਦੀ ਹੈ ਉਹ ਹੈ ਕੱਟਿਆ ਹੋਇਆ ਨਿੰਬੂ। ਇਸ ਦੇ ਲਈ ਤੁਸੀਂ ਦੋਸਤੋ ਨਿੰਬੂ ਦੇ ਸਲਾਈਸ ਕੱਟ ਲੈਣੇ ਅਤੇ ਇਸ ਨੂੰ ਛਿਲਕਾ ਨਹੀਂ ਉਤਾਰਨਾ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਡਨੀ ਨੂੰ ਸਫਾਈ ਕਰਨ ਲਈ ਦੋਸਤੋ ਕਿਸ ਤਰ੍ਹਾਂ ਇਸ ਡਰਿੰਕ ਨੂੰ ਤਿਆਰ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਧਨੀਏ ਦੇ ਸਾਰੇ ਪੱਤੇ ਉਤਾਰ ਕੇ ਇੱਕ ਪਲੇਟ ਵਿੱਚ ਪਾ ਲੈਣੇ ਹਨ ਅਤੇ ਇਸ ਤੋਂ ਬਾਅਦ ਦੋਸਤੋ ਤੁਸੀਂ 1 ਲੀਟਰ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦੇਣਾ ਹੈ। ਜਦੋਂ ਇਹ ਪਾਣੀ ਦੋਸਤੋ ਉਬਲਣ ਲੱਗ ਜਾਵੇ ਤਾਂ ਇਸ ਦੇ ਵਿੱਚ ਤੁਸੀਂ ਪਹਿਲਾਂ ਜੋ ਪੱਤੇ ਤੋੜੇ ਹਨ ਧਨੀਏ ਦੇ, ਉਹ ਸਾਰੇ ਇਸ ਵਿੱਚ ਪਾ ਦੇਣੇ ਹਨ ਅਤੇ ਇਸ ਨੂੰ ਦੋਸਤੋ 10 ਮਿੰਟ ਤੱਕ ਤੁਸੀਂ ਉਬਾਲਣਾ ਹੈ। ਜਦੋਂ ਦੋਸਤੋ ਇਹ ਧਨੀਆ ਚੰਗੀ ਤਰ੍ਹਾਂ ਉਬਲ ਜਾਵੇ ਤਾਂ ਇਸ ਦੇ ਵਿੱਚ 1 ਚਮਚ ਜੀਰਾ ਪਾਉਣਾ ਹੈ ਅਤੇ 2 ਸਲਾਈਸ ਜੋ ਨਿੰਬੂ ਦੇ ਕੱਟੇ ਹਨ ਉਸ ਦੇ ਪਾਉਣੇ ਹਨ ਅਤੇ ਇਸ ਨੂੰ ਹੋਰ 5 ਮਿੰਟ ਲਈ ਤੁਸੀਂ ਉਬਾਲਣਾ ਹੈ। ਇਸ ਤਰ੍ਹਾਂ ਦੋਸਤੋ ਇਹ ਕਿਡਨੀ ਦੀ ਸਫਾਈ ਲਈ ਡਰਿੰਕ ਤਿਆਰ ਹੋ ਜਾਵੇਗਾ। ਇਹ ਕਿਡਨੀ ਸਾਫ਼ ਕਰਨ ਦੇ ਨਾਲ-ਨਾਲ ਪੇਟ ਦੀਆਂ ਸਮੱਸਿਆਵਾਂ ਨੂੰ ਦੂਰ ਕਰੇਗਾ ਤੇ ਤੁਹਾਡੇ ਮੋਟਾਪੇ ਤੇ ਵੀ ਕੰਟਰੋਲ ਕਰੇਗਾ।
ਇਸ ਦਾ ਸੇਵਨ ਤੁਸੀਂ ਦਿਨ ਵਿੱਚ ਇੱਕ ਵਾਰ ਹੀ ਕਰਨਾ ਹੈ ਅਤੇ ਇਸ ਦਾ ਸੇਵਨ ਤੁਸੀਂ ਦੋਸਤੋ ਸਵੇਰੇ, ਦੁਪਹਿਰੇ, ਸ਼ਾਮ ਨੂੰ ਜਦੋਂ ਮਰਜ਼ੀ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਦੋਸਤੋ ਇਸ ਦਾ ਸੇਵਨ ਤੁਸੀਂ ਸਵੇਰੇ ਖਾਲੀ ਪੇਟ ਕਰੋ, ਕਿਉਂਕਿ ਖਾਲੀ ਪੇਟ ਖਾਧੀ ਗਈ ਚੀਜ਼ ਸਾਨੂੰ ਜਲਦੀ ਅਸਰ ਕਰਦੀ ਹੈ। ਤਾਂ ਦੋਸਤੋ, ਇਸ ਤੋਂ ਬਾਅਦ ਤੁਸੀਂ ਆਪਣੀ ਕਿਡਨੀ ਨੂੰ ਪੂਰੀ ਤਰ੍ਹਾਂ ਸਾਫ਼ ਕਰਨ ਲਈ ਇਸ ਨੁਸਖੇ ਨੂੰ ਅਪਣਾਉਣਾ ਹੈ ਅਤੇ ਇਸ ਦੇ ਨਾਲ ਤੁਹਾਡੀ ਕਿਡਨੀ ਬਿਲਕੁਲ ਸਾਫ਼ ਹੋ ਜਾਵੇਗੀ। ਇਸ ਦਾ ਸੇਵਨ ਤੁਸੀਂ ਸਿਰਫ ਇੱਕ ਗਲਾਸ ਕਰਨਾ ਹੈ। ਇਹ ਤੁਹਾਡੇ ਬਲੱਡ ਨੂੰ ਵੀ ਸਾਫ਼ ਕਰੇਗਾ ਤੇ ਕਿਡਨੀ ਨੂੰ ਬਿਮਾਰੀਆਂ ਤੋਂ ਬਚਾਏਗਾ। ਇਸ ਦਾ ਸੇਵਨ ਹਲਕੇ ਗਰਮ ਹੋਣ ਤੇ ਤੁਸੀਂ ਕਰ ਲੈਣਾ ਹੈ ਅਤੇ ਪੱਥਰੀ ਦੀ ਸਮੱਸਿਆ ਤੋਂ ਵੀ ਤੁਹਾਨੂੰ ਬਿਲਕੁਲ ਆਰਾਮ ਮਿਲ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਦੋਸਤੋ ਤੁਹਾਨੂੰ ਕਦੇ ਵੀ ਕੋਈ ਵੀ ਕਿਡਨੀ ਦਾ ਰੋਗ ਨਹੀਂ ਹੋਵੇਗਾ ਅਤੇ ਇਸ ਦੇ ਨਾਲ ਪੇਟ ਦੀਆਂ ਸਮੱਸਿਆਵਾਂ ਤੋਂ ਤੁਸੀਂ ਬਚੇ ਰਹੋਗੇ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ। ਧੰਨਵਾਦ।